ਹੈ। ਚਾਰ ਮਹਿਲ ਕਲਾਂ ਹਲਕੇ ਦੀਆਂ, ਚਾਰ ਭਦੌੜ ਹਲਕੇ ਦੀਆਂ, ਬੜੀਆਂ ਮਾਡਰਨ ਤੇ ਸ਼ਾਨਦਾਰ ਲਾਇਬ੍ਰੇਰੀਆਂ ਨੇ। ਤੁਸੀਂ ਵਿਜ਼ਿਟ ਵੀ ਕਰਕੇ ਆਏ ਹੋ। ਤੇ ਜਿੱਥੇ ਬੱਚਿਆਂ ਨੂੰ ਨੌਲੇਜ ਦੀਆਂ ਕਿਤਾਬਾਂ ਜਾਂ ਫਿਕਸ਼ਨ ਜਾਂ ਫਿਰ ਹੋਰ ਜਿਹੜੀਆਂ ਵਿਸ਼ਿਆਂ ਦੀਆਂ ਕਿਤਾਬਾਂ ਮਿਲਣਗੀਆਂ, ਉੱਥੇ ਜਿਹੜੀਆਂ ਸਕੂਲ ਦੇ ਵਿਸ਼ਿਆਂ ਦੀਆਂ ਕਿਤਾਬਾਂ ਵੀ ਉਹ ਪੜ੍ਹ ਸਕਦੇ ਨੇ। ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਪੜ੍ਹਨ ਦਾ, ਤਾਂ ਉਹ ਬੱਚੇ ਉੱਥੇ ਆ ਕੇ ਵੀ ਬਹਿ ਕੇ ਪੜ੍ਹ ਸਕਦੇ ਨੇ, ਜਿਹਦੇ ਨਾਲ ਸਿਟਿੰਗ ਵਧੂਗੀ। ਅਸੀਂ ਹੁਣ ਤੱਕ ਪੰਜਾਬ ਦੇ ਵਿੱਚ ਕਾਫੀ ਲਾਇਬ੍ਰੇਰੀਆਂ ਬਣਾਈਆਂ ਨੇ ਔਰ ਸਾਰੀਆਂ ਕਾਮਯਾਬ ਚੱਲ ਰਹੀਆਂ ਨੇ, ਧੂਰੀ ਹਲਕੇ 'ਚ ਵੀ ਔਰ ਜਗਰਾਉਂ ਵੀ। ਔਰ ਜਦੋਂ ਵੀ ਮੌਕਾ ਮਿਲਦਾ, ਅਸੀਂ ਚਾਹੁੰਦੇ ਹਾਂ ਕਿ ਇੱਕ ਸ਼ਾਨਦਾਰ ਲਾਇਬ੍ਰੇਰੀ ਹੋਵੇ ਜਿੱਥੇ ਜਿਹੜੀ ਮਰਜ਼ੀ ਉਮਰ ਦਾ ਬੰਦਾ ਉੱਥੇ ਜਾਵੇ। ਬੜਾ ਵਧੀਆ ਸ਼ਾਨਦਾਰ ਫਰਨੀਚਰ ਹੈ ਔਰ ਨਾਲ ਏਸੀ ਲੱਗੇ ਹੋਏ ਨੇ, ਬਾਥਰੂਮ ਨੇ, ਉੱਥੇ ਬਹੁਤ ਵਧੀਆ ਬੈਠਣ ਦਾ ਪ੍ਰਬੰਧ ਹੈ। ਤੇ ਮੈਨੂੰ ਉਮੀਦ ਹੈ ਕਿ ਸਾਡੇ ਬੱਚੇ ਵੀ, ਸਾਡੇ ਹੋਰ ਪੰਜਾਬੀ ਵੀ ਜਿਹੜੇ ਨੇ, ਉਹ ਇਹਨਾਂ ਲਾਇਬ੍ਰੇਰੀਆਂ ਦਾ ਇਸਤੇਮਾਲ ਕਰਨ।
ਸਰ, ਅਨਮੋਲ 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 ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ ਅੱਜ, ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜ੍ਹਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ, ਕੁਝ ਪਤਾ।
ਮਾਨ ਸਾਹਿਬ, ਭਦੌੜ ਹਲਕਾ ਲੰਮੇ ਸਮੇਂ ਬਾਅਦ ਸਿਆਸਤ ਦੇ ਵਿੱਚ ਆਇਆ ਜੀ, ਜਿਹਦੀ ਸਰਕਾਰ ਉਹਦੀ ਭਦੌੜ ਦਾ ਐਮਐਲਏ ਬਣਿਆ, ਕੁਝ ਵਿਸ਼ੇਸ਼ ਗ੍ਰਾਂਟ ਭਦੌੜ ਦਾ ਵੀ ਕਾਫੀ ਲੰਮੇ ਸਮੇਂ ਬਾਅਦ।
ਭਦੌੜ ਨੂੰ ਤਾਂ ਕਦੇ ਵੀ ਜਵਾਬ ਨਹੀਂ ਦਿੱਤਾ ਸੀ। ਭਦੌੜ ਵਾਸਤੇ ਤਾਂ ਅਸੀਂ ਅੜਤਾਲੀ ਕਰੋੜ ਰੁਪਏ ਤੱਕ ਇਕੱਲੇ ਪਾਣੀ ਦੇ ਜਿਹੜੇ ਚੈਨਲਾਈਜ਼ ਕਰਨ ਵਾਸਤੇ, ਕੱਸੀਆਂ ਸੂਇਆਂ ਵਾਸਤੇ, ਇੱਕ ਰਜਵਾਹੇ ਲਈ।
ਓਏ ਨਿੰਮੇ, ਮੇਰੇ ਮੂੰਹ ਤੇ ਵੱਜੀ ਜਾਂਦੀ ਹੈ।
ਸੋ ਭਦੌੜ ਵਾਲਿਆਂ ਲਈ ਤਾਂ ਜਾਨ ਹਾਜ਼ਰ ਹੈ, ਜੋ ਸਾਡੇ ਲਈ ਤਾਂ ਹਰ ਇਲਾਕਾ ਇੱਕੋ ਜਿਹਾ ਹੀ ਹੈ। ਸੋ ਭਦੌੜ, ਸਹਿਣਾ ਜਾਂ ਮੀਤ ਹੋਰਾਂ ਦਾ ਹਲਕਾ ਬਰਨਾਲਾ, ਸੋ ਅਸੀਂ ਕਦੇ ਵੀ ਜਵਾਬ ਨਹੀਂ ਦਿੱਤਾ ਕਿ ਇਸ ਕੰਮ ਨੂੰ। ਤਰੱਕੀ ਵਾਲੇ ਕੰਮਾਂ ਵਾਸਤੇ ਪੰਜਾਬ ਦੇ ਖਜ਼ਾਨੇ ਦੇ ਮੂੰਹ ਹਮੇਸ਼ਾ ਪੰਜਾਬੀਆਂ ਵੱਲ ਖੁੱਲ੍ਹੇ ਰਹਿਣਗੇ।
ਮਾਨ ਸਾਹਿਬ, ਤੁਸੀਂ ਨਸ਼ੇ ਨੂੰ ਲੈ ਕੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਮਸਲਿਆਂ ਦੇ ਉਜਾਗਰ ਕਰੇ ਜਾਣਗੇ, ਕੀ ਮਤਲਬ ਕਿਵੇਂ ਦੀ ਉਹਦੇ ਲਈ ਰਣਨੀਤੀ ਤਿਆਰ ਕੀਤੀ ਹੈ?
ਬਸ ਪੜ੍ਹ ਲਿਓ, ਪੜ੍ਹ ਲਿਓ ਤੁਸੀਂ ਅਖਬਾਰ 'ਚ, ਤੁਹਾਨੂੰ ਪਤਾ ਲੱਗ ਜਾਊਗਾ। ਤੇ ਜਿਹੜਾ ਵੀ ਪੰਜਾਬ ਦੀ ਨਸ਼ੇ ਲੋਕਾਂ ਨੂੰ ਨਸ਼ੇ ਰਾਹੀਂ ਪੰਜਾਬੀ ਦੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ ਜਾਂ ਉਹਨਾਂ ਦੇ ਘਰ ਬਰਬਾਦ ਕਰੂਗਾ ਜਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰੂਗਾ, ਉਹ 'ਤੇ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਉਹਨੂੰ ਬਣਦੀ ਸਜ਼ਾ ਮਿਲੇਗੀ। ਜਗਸੀਤ ਕੀ
ਸਰ, ਬਿਕਰਮ ਮਜੀਠੀਆ ਬਾਰੇ ਸਰ ਬਿਕਰਮ ਮਜੀਠੀਆ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਰਾ ਕੁਝ ਅਨਾਉਂਸ ਕਰਤਾ, ਸਾਰਾ ਕੁਝ ਅਨਾਉਂਸ ਕਰਤਾ ਉਹਨਾਂ ਦਾ। ਦੇਖੋ, ਹੁਣ ਤਾਂ ਕਾਨੂੰਨ ਹੈ ਜੀ, ਅੱਜ ਕਾਨੂੰਨ ਨੇ ਉਹਨਾਂ ਦੀ ਨਿਆਇਕ ਹਿਰਾਸਤ 'ਚ ਹੋਰ ਵਾਧਾ ਕਰਤਾ, ਠੀਕ ਹੈ ਨਾ? ਉਹ ਤਾਂ ਹੁਣ ਤਾਂ ਵਕੀਲਾਂ ਦੀ ਲੜਾਈ ਆਪਸ 'ਚ, ਤੇ ਅਸੀਂ ਅਸੀਂ ਆਪਣੇ ਵੱਲੋਂ ਸਬੂਤ ਪੇਸ਼ ਕਰਾਂਗੇ, ਉਹ ਵੀ ਕਰ ਦੇਣ, ਤੇ ਲੜਾਈ ਕਾਨੂੰਨ ਦੀ ਥੋੜੀ ਲੰਬੀ ਚੱਲਦੀ ਹੈ।
ਮਾਨ ਸਾਹਿਬ, ਭਦੌੜ ਦੇ ਹਸਪੀਟਲ ਬਾਰੇ,
ਹਸਪਤਾਲ ਵੀ ਅਪਡੇਟ ਕਰਨੇ,
ਭਦੌੜ ਦਾ ਹਸਪਤਾਲ ਬਹੁਤ ਪਛੜਿਆ ਵਾ ਜੀ, ਇੱਥੇ
ਮਾਨ ਸਾਹਿਬ, ਜ਼ਰੂਰੀ ਸਵਾਲ ਹੈ ਜੀ ਇੱਕ।
ਹਸਪਤਾਲ ਵੀ ਅਪਡੇਟ ਕਰਨੇ ਨੇ, ਪਿੰਡਾਂ ਦੇ ਪਿੰਡਾਂ ਦੇ ਟੋਬੇ ਅਪਡੇਟ ਕਰਨੇ ਨੇ, ਹਰੇਕ ਪਿੰਡ ਨੂੰ ਬਹੁਤ ਸ਼ਾਨਦਾਰ ਗਰਾਊਂਡ ਦੇਣੇ ਨੇ, ਖੇਡਣ ਦੇ ਗਰਾਊਂਡ, ਤਾਂ ਕਿ ਬੱਚੇ ਜਿਹੜੇ ਨੇ ਉਹ ਗਰਾਊਂਡਾਂ ਜਾਣ, ਤਾਂ ਕਿ ਉਹ ਬੁਰੀ ਸੰਗਤ ਤੋਂ ਜਾਂ ਡਰੱਗ ਦੀ ਇੱਕੋ ਇੱਕ ਘਾਟ ਹੈ ਖੇਡਾਂ, ਤੇ ਖੇਡਾਂ ਦੇ ਵਿੱਚ ਅਸੀਂ ਕਾਫੀ ਅਚੀਵਮੈਂਟ ਕਰ ਰਹੇ ਹਾਂ।
ਡਾਕਟਰਾਂ ਦੀ ਪਿਛਲੇ ਵੀਹ ਸਾਲਾਂ ਤੋਂ ਘਾਟ ਆ। ਭਦੌੜ ਦਾ ਹਸਪੀਟਲ ਆ ਜਿਹੜਾ ਅਤੀ ਆਧੁਨਿਕ ਹਸਪੀਟਲਾਂ 'ਚ ਪਊਗਾ ਨਹੀਂ ਪਊਗਾ ਜੀ?
ਬਿਲਕੁਲ ਪਊਗਾ ਜੀ, ਬਿਲਕੁਲ ਬਿਲਕੁਲ ਪਊਗਾ ਜੀ।
ਵੀਹ ਸਾਲਾਂ ਤੋਂ ਸੁਣਦੇ ਆ ਰਹੇ ਆ ਜੀ ਲੋਕ
ਬਹੁਤ ਸਾਰੇ ਹਸਪਤਾਲ ਅਪਡੇਟ ਕੀਤੇ ਨੇ, ਬਹੁਤ ਸਾਰੇ ਹਸਪਤਾਲ ਆਉਣ ਆਉਣ ਵਾਲੇ ਦਿਨਾਂ 'ਚ ਅਪਡੇਟ ਹੋਣਗੇ।
ਜੀ। Okay sir.
ਗੁਰਮੀਤ ਸਿੰਘ ਜੀ ਮਜੀਠੀਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਪੂਰੇ ਲੋਕ ਸਭਾ
ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਮੈਂਬਰ ਪਾਰਲੀਮੈਂਟ ਸਰਦਾਰ ਗੁਰਮੀਤ ਸਿੰਘ ਮਜੀਠੀਆ ਸਾਹਿਬ ਮੋਮੈਂਟੋਜ਼, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜਾਂ ਦਾ, ਸਰਪੰਚਾਂ ਦਾ, ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ। ਐਮਐਲਏ ਭਦੌੜ ਸਰਦਾਰ ਲਾਲ ਸਿੰਘ ਉਗੋਕੇ, ਐਮਐਲਏ ਮਹਿਲ ਕਲਾਂ ਔਰ ਚੇਅਰਮੈਨ ਵਿਸ਼ੇਸ਼ ਅਧਿਕਾਰ ਕਮੇਟੀ ਵਿਧਾਨ ਸਭਾ।
ਸਰਦਾਰ ਭਗਵੰਤ ਸਿੰਘ ਜੀ ਮਾਨ, ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਪੈਸ਼ਲ ਜਿਹੜਾ ਇਸ ਧਰਤੀ ਨੂੰ ਚੁਣਿਆ ਤੇ ਮੈਂ ਮੇਰੇ ਹਲਕੇ ਭਦੌੜ
ਸਕਦਾ। ਦੇਖੋ, ਉਹਨਾਂ ਦੀ ਮਾਨਸਿਕਤਾ ਹੀ ਇਹੋ ਜਿਹੀ ਬਣੀ ਹੋਈ ਹੈ। ਸਾਡੇ ਸ਼ੇਰਪੁਰ ਇਹਨਾਂ ਦੇ ਸਰਕਾਰਾਂ ਦੇ ਵਿੱਚ, ਕਾਂਗਰਸ ਦੀਆਂ ਦੇ ਵਿੱਚ ਸ਼ੇਰਪੁਰ ਨੂੰ ਹੱਬ ਮੰਨਿਆ ਜਾਂਦਾ।
ਤੇ ਟੁੱਲੀਵਾਲ ਦੇ ਵਿੱਚ ਬਰਨਾਲਾ ਕਾਲਜ ਦਾ ਪਿੰਡ, ਇੱਥੇ ਲਾਇਬ੍ਰੇਰੀ ਦਾ ਵਰਚੁਅਲ ਤੌਰ ਤੇ ਉਦਘਾਟਨ ਕਰ ਰਹੇ ਨੇ ਮੁੱਖ ਮੰਤਰੀ। ਔਰ ਇਸ ਤੋਂ ਇਲਾਵਾ ਕੁੱਬਾ ਦੇ ਨੂੰ ਮੈਮੈਂਟੋਜ਼ ਦਿੱਤਾ ਜਾਏਗਾ ਡਿਪਟੀ ਕਮਿਸ਼ਨਰ ਸਾਹਿਬ ਦੀ ਸਮੁੱਚੀ ਅਗਵਾਈ ਦੇ ਵਿੱਚ। ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ, ਜਿਨ੍ਹਾਂ ਨੂੰ ਕੁਝ ਸਮੇਂ ਦੇ ਲਈ ਇੱਥੋਂ ਦਾ ਇੰਚਾਰਜ ਬਤੌਰ ਡਿਪਟੀ ਕਮਿਸ਼ਨਰ ਵਜੋਂ ਲਗਾਇਆ ਗਿਆ ਹੈ।
ਦੀ ਇਸ ਧਰਤੀ ਤੇ ਆਉਣ ਦੇ ਲਈ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਉਹਦੇ ਨਾਲ ਨਾਲ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ।
ਧਾਲੀਵਾਲ ਜੀ, ਪਰਮਿੰਦਰ ਭੰਗੂ ਜੀ, ਸੁਖਵਿੰਦਰ ਦਾਸ ਜੀ, ਤਰਸੇਮ ਸਿੰਘ ਟਾਹਲੀਕੇ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਡੇ ਮੀਡੀਆ ਤੋਂ ਸਾਥੀ ਪਹੁੰਚੇ।
ਇੱਕ ਵੀ ਬੰਦਾ ਸਾਡੇ ਸਾਰੇ ਕਲੱਬ ਵਾਲੇ ਮੁੰਡੇ ਵੀ ਲੱਗੇ ਆ ਖੇੜੀ ਵਾਲੇ, ਉਹਨਾਂ ਨੂੰ ਵੀ ਅਸੀਂ, ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ, ਉਹਨਾਂ ਨੂੰ ਸਨਮਾਨ ਕਰਨਾ। ਦੋ ਸਾਲ ਤੋਂ ਲਗਾਤਾਰ ਉਹ ਲੱਗੇ ਹੋਏ ਹੈਗੇ ਯਾਨੀ।
ਔਰ ਐਮਐਲਏ ਸਾਹਿਬਾਨ ਨੂੰ ਮੋਮੈਂਟੋ ਦਿੱਤਾ ਜਾ ਰਿਹਾ ਹੈ ਔਰ ਹੁਣ ਸੀਐਮ ਸਾਹਿਬ ਵੱਲੋਂ ਐਮਐਲਏ ਸਾਹਿਬ ਨੂੰ ਮੋਮੈਂਟੋਜ਼ ਦੇਣ ਦੀ ਰਸਮ।